Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਬੜੀ ਮਿਹਰਬਾਨੀ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
Good morning. ਪਹਾੜੀ ਗੀਤਾਂ ਦੀ ਜਿੰਦ ਜਾਨ ਚੰਬਾ ਹੜ੍ਹ ਗਿਆ ਕਹਿੰਦੇ, ਚੰਬੇ ਦੇ ਵਿੱਚ ਕੀ ਕੁਝ ਹੋਇਆ ਜੀ, ਕਿੰਨਾ ਕੁ ਹੜ੍ਹ ਆਇਆ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਬਹੁਤ ਹੋ ਗਿਆ ਸਿੰਘ ਸਾਹਿਬ। ਵੈਸੇ ਤਾਂ ਜੇ ਆਪਾਂ ਕੁੱਲ ਹਿਮਾਚਲ ਪ੍ਰਦੇਸ਼ ਦੀ ਗੱਲ ਕਰੀਏ ਤਾਂ ਪਿਛਲੇ ਕੁਝ ਹਫ਼ਤਿਆਂ ਵਿੱਚ 350 ਬੰਦਾ ਮਰ ਚੁੱਕਿਆ ਇੱਥੇ। 350 ਮੌਤਾਂ ਹੁਣ ਤੱਕ ਹਿਮਾਚਲ ਪ੍ਰਦੇਸ਼ ਦੇ ਵਿੱਚ ਲੈਂਡ ਸਲਾਈਡਿੰਗ ਦੇ ਕਰਕੇ, ਸੜਕਾਂ ਟੁੱਟਣ ਦੇ ਕਰਕੇ, ਹੋਟਲ ਢਹਿਣ ਦੇ ਕਰਕੇ, ਘਰ ਵਹਿਣ ਦੇ ਕਰਕੇ, ਸੜਕ ਹਾਦਸਿਆਂ ਦੇ ਕਰਕੇ ਤੇ ਹੋਰ ਵੱਖ-ਵੱਖ ਕਾਰਨਾਂ ਦੇ ਕਰਕੇ ਹੋਈਆਂ। ਪਰ ਹਿਮਾਚਲ ਪ੍ਰਦੇਸ਼ ਦੇ ਚੰਬਾ ਜ਼ਿਲ੍ਹੇ ਦੇ ਵਿੱਚ ਭਰਮੌਰ ਖੇਤਰ ਦੇ ਵਿੱਚ ਮੀਂਹ ਬਹੁਤ ਪਿਆ। ਮਣੀ ਮਹੇਸ਼ ਯਾਤਰਾ ਤੇ ਨਿਕਲੇ 11 ਸ਼ਰਧਾਲੂਆਂ ਦੀ ਅੱਜ ਲੈਂਡ ਸਲਾਈਡਿੰਗ ਕਰਕੇ ਮੌਤ ਹੋਈ ਆ। ਇਹਦੇ ਵਿੱਚ 3 ਤਾਂ ਜਾਣੇ ਹੈਗੇ ਜੀ ਥਿੰਦ ਸਾਹਿਬ ਪੰਜਾਬ ਦੇ, ਇੱਕ ਯੂਪੀ ਤੋਂ ਆ, 5 ਚੰਬਾ ਤੋਂ ਆ, 2 ਹਾਲੇ ਤੱਕ ਪਛਾਣੇ ਨਹੀਂ ਗਏ। ਦੂਜੇ ਪਾਸੇ ਉੱਤਰਾਖੰਡ ਦੇ ਰੁਦਰਪ੍ਰਯਾਗ ਦੇ ਵਿੱਚ ਚਮੋਲੀ, ਬਗੇਸ਼ਵਰ, ਟੀਰੀ ਗੜਵਾਲ ਦੇ ਵਿੱਚ ਬੱਦਲ ਫਟਣ ਦੇ ਕਰਕੇ 5 ਲੋਕਾਂ ਦੀ ਮੌਤ ਹੋ ਗਈ ਆ। ਇੱਥੇ SDRF ਨੇ ਰੁਦਰਪ੍ਰਯਾਗ ਦੇ ਵਿੱਚ 40 ਤੇ ਕੁੰਭ ਦੇ ਵਿੱਚ 30 ਲੋਕਾਂ ਨੂੰ ਰੈਸਕਿਊ ਕੀਤਾ। ਸੋ ਗੱਲ ਇਹ ਜੀ, ਪੰਜਾਬ ਦੇ ਵਿੱਚ ਹੜ੍ਹ ਆਏ ਆ, ਬਹੁਤ ਦੁੱਖ ਆ ਜੀ ਇਸ ਗੱਲ ਦਾ। ਪੰਜਾਬ ਦੇ ਲੋਕ ਲੜ ਰਹੇ ਇਹਨਾਂ ਸਮੱਸਿਆਵਾਂ ਨਾਲ, ਪਰ ਇਹ ਹੜ੍ਹ ਜਿਹੜੇ ਉਹ ਯੂਪੀ ਦੇ ਵਿੱਚ ਵੀ ਆ, ਇਹ ਹੜ੍ਹ ਜਿਹੜੇ ਉੱਤਰਾਖੰਡ ਦੇ ਵਿੱਚ ਵੀ ਆ, ਬਿਹਾਰ ਦੇ ਕੁਝ ਹਿੱਸਿਆਂ ਦੇ ਵਿੱਚ ਵੀ ਆ, ਇਹ ਹੜ੍ਹ ਇਸ ਵੇਲੇ ਜੰਮੂ ਕਸ਼ਮੀਰ ਦੇ ਵਿੱਚ ਵੀ ਆ। ਇਸ ਵੇਲੇ ਹਰ ਥਾਂ ਦੇ ਉੱਤੇ ਬੜੀ ਕੁਦਰਤੀ ਆਫਤ ਹੈ ਜੀ।
ਅੱਛਾ ਟਹਿਣਾ ਜੀ, ਪੰਜਾਬ ਦੇ 12,700 ਪਿੰਡ ਨੇ, 800 ਪਿੰਡ ਕਹਿੰਦੇ ਪਾਣੀ 'ਚ ਡੁੱਬੇ ਪਏ ਨੇ, ਤੇ ਹੁਣ ਡੈਮਾਂ ਦੇ ਵਿੱਚੋਂ ਪਾਣੀ ਛੱਡਣਾ ਬੰਦ ਕਰਤਾ?
ਨਹੀਂ ਜੀ, ਡੈਮਾਂ ਦੇ ਵਿੱਚੋਂ ਪਾਣੀ ਸਿੰਘ ਸਾਹਿਬ ਛੱਡਿਆ ਜਾ ਰਿਹਾ। ਅੱਜ ਵੀ ਸੁਖਣਾ ਝੀਲ ਦੇ ਵਿੱਚੋਂ ਪਾਣੀ ਛੱਡਿਆ ਤੇ ਘੱਗਰ ਦਾ ਪਾਣੀ ਵੱਧ ਗਿਆ। ਅੱਜ ਵੀ ਪਤਾ ਲੱਗਾ ਜੀ ਪੌਂਗ ਡੈਮ ਦਾ ਪਾਣੀ ਛੱਡਿਆ ਗਿਆ ਤੇ ਜਿਹਦੇ ਕਰਕੇ ਪਾਣੀ ਆ ਜਿਹੜਾ ਦਰਿਆਵਾਂ ਦੇ ਵਿੱਚ ਵੱਧ ਗਿਆ। ਪੰਜਾਬ ਦੇ 8 ਜ਼ਿਲ੍ਹੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਾਜ਼ਿਲਕਾ, ਕਪੂਰਥਲਾ, ਹੁਸ਼ਿਆਰਪੁਰ ਹੜ੍ਹ ਦੀ ਲਪੇਟ ਦੇ ਵਿੱਚ ਹੈ। 800 ਦੇ ਕਰੀਬ ਪਿੰਡ ਆ ਜਿਹੜੇ ਉਹ ਇਸ ਵੇਲੇ ਤੱਕ ਡੁੱਬੇ ਪਏ ਆ। ਕਿਤੇ 3 ਫੁੱਟ ਪਾਣੀ ਵੀ ਆ, ਕਿਤੇ 9 ਫੁੱਟ ਪਾਣੀ ਵੀ ਆ। 5 ਤੋਂ ਲੈ ਕੇ 15 ਫੁੱਟ ਤੱਕ ਪਾਣੀ ਦੀ ਗੱਲ ਕਹੀ ਗਈ ਆ, ਪਰ ਮੈਂ ਕਹਿੰਦਾ ਵੀ ਜਦੋਂ 15 ਨਾ ਵੀ ਹੋਇਆ, 10-12 ਦੀ ਗੱਲ ਤਾਂ ਮੈਂ ਆਪ ਦੇਖੀ ਵੀਡੀਓ ਦੇ ਵਿੱਚ, ਕਿਉਂਕਿ ਜਿਹੜੀਆਂ ਘਰਾਂ ਦੇ ਵਿੱਚ ਚੁਗਾਠਾਂ ਹੁੰਦੀਆਂ, ਚੁਗਾਠਾਂ ਦਿਸਦੀਆਂ ਹੀ ਨਹੀਂ ਆ। ਘਰ ਦੀ ਪਹਿਲੀ ਮੰਜ਼ਿਲ ਛੱਤ ਤੇ ਉੱਤੇ ਲੋਕ ਬੈਠੇ, ਪਰ ਛੱਤ ਤੱਕ ਪਾਣੀ ਆਇਆ ਪਿਆ। ਹੁਣ ਤੱਕ ਪੰਜਾਬ ਦੇ ਵਿੱਚ ਹੜ੍ਹ ਕਰਕੇ 8 ਲੋਕਾਂ ਦੀ ਮੌਤ ਹੋ ਗਈ ਹੈ, 3 ਲੋਕ ਹਾਲੇ ਤੱਕ ਲਾਪਤਾ। ਹੜ੍ਹ ਦੇ ਵਿੱਚ ਘਿਰੇ ਲੋਕਾਂ ਨੇ ਛੱਤਾਂ ਦੇ ਉੱਤੇ ਡੇਰੇ ਲਾਏ ਆ, ਹੈਲੀਕਾਪਟਰ ਦੇ ਰਾਹੀਂ ਇਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ। ਅੱਜ ਅੰਮ੍ਰਿਤਸਰ ਦੇ ਵਿੱਚ, ਅਜਨਾਲਾ ਦੇ ਵਿੱਚ ਆਰਮੀ ਦੇ ਜਵਾਨਾਂ ਨੇ ਛੱਤ ਤੋਂ ਲੋਕਾਂ ਨੂੰ ਰੈਸਕਿਊ ਕੀਤਾ। ਲੋਕਾਂ ਨੂੰ ਬਾਹਰ ਕੱਢਣ ਦੇ ਨਾਲ ਨਾਲ ਡਰੋਨ ਦੇ ਰਾਹੀਂ ਛੱਤਾਂ ਤੇ ਰਾਸ਼ਨ ਪਹੁੰਚਾਇਆ ਜਾ ਰਿਹਾ।
ਪਠਾਨਕੋਟ ਦੇ ਵਿੱਚ ਰਾਵੀ ਦਾ ਪਾਣੀ ਛੱਡਣ ਦੇ ਕਰਕੇ ਪਤਾ ਲੱਗਾ ਜੀ ਬੰਨ ਟੁੱਟ ਗਏ ਆ, ਜਿਹਦੇ ਕਰਕੇ ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਨੇ ਕਿਹਾ ਕਿ ਅੱਜ ਅਸੀਂ 7699 ਲੋਕ ਬਾਹਰ ਕੱਢੇ ਆ, 20 ਹੈਲੀਕਾਪਟਰ ਰੈਸਕਿਊ ਦੇ ਵਾਸਤੇ ਲਾਏ ਗਏ ਆ, 4 ਦਿਨ ਦੇ ਵਾਸਤੇ ਪੰਜਾਬ ਪੁਲਿਸ ਅਲਰਟ ਦੇ ਉੱਤੇ ਆ। ਅੰਮ੍ਰਿਤਸਰ ਦੇ ਵਿੱਚ ਬਾਬਾ ਬੁੱਢਾ ਸਾਹਿਬ ਗੁਰਦੁਆਰੇ ਦੇ ਵਿੱਚ ਪਾਣੀ ਭਰ ਗਿਆ, ਹੁਸੈਨੀ ਵਾਲਾ ਬਾਰਡਰ ਪਾਣੀ ਦੇ ਵਿੱਚ ਡੁੱਬ ਗਿਆ, ਇੱਥੇ ਰੀਟਰੀਟ ਸੈਰਾਮਨੀ ਵਾਲੀ ਥਾਂ ਦੇ ਉੱਤੇ 5-5 ਫੁੱਟ ਪਾਣੀ ਹੋ ਗਿਆ। ਹੁਸ਼ਿਆਰਪੁਰ ਦੇ ਵਿੱਚ ਟਾਂਡਾ ਉੜਮੁੜ ਦਾ ਪਿੰਡ ਹੈਗਾ ਜੀ ਅਬਦੁੱਲਾਪੁਰ, ਇੱਥੇ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੂੰ ਸੁਰੱਖਿਅਤ ਥਾਂ ਦੇ ਉੱਤੇ ਪਹੁੰਚਾਇਆ ਗਿਆ। ਕੁੱਲ ਮਿਲਾ ਕੇ ਗੱਲ ਇਹ ਆ ਵੀ ਆਉਂਦੇ 4 ਦਿਨ ਹਾਲੇ ਹੋਰ ਬੜੇ ਆ ਸੰਕਟ ਵਾਲੇ, ਕਿਉਂਕਿ ਪੰਜਾਬ ਦੇ ਵਿੱਚ ਮੀਂਹ ਕਾਫੀ ਪੈਣ ਦੀ ਸੰਭਾਵਨਾ, ਹਿਮਾਚਲ ਦੇ ਵਿੱਚ ਮੀਂਹ ਹੋਰ ਪੈਣ ਦੀ ਸੰਭਾਵਨਾ, ਤੇ ਇਸ ਵੇਲੇ ਸੰਕਟ ਦੇ ਨਾਲ ਪੰਜਾਬੀ ਲੜ ਰਹੇ ਆ।
ਅੱਛਾ, ਰਾਜਨੀਤੀ ਕੂਟਨੀਤੀ ਬਣ ਚੱਲੀ ਹੈ। ਕਹਿੰਦੇ ਕਿਸੇ ਸਾਬਕਾ ਮਿਨਿਸਟਰ ਦੇ ਪੀਏ ਨੇ ਨਹਿਰ ਵੱਢ ਲਈ ਸੀ।
ਇਹ ਦੋਸ਼ ਆ ਸਿੰਘ ਸਾਹਿਬ, ਦੇਖੋ ਦੋਸ਼ਾਂ ਕਦੋਸ਼ਾਂ ਦਾ ਕੰਮ ਵੀ ਜਾਰੀ ਆ। ਅੱਜ ਮੈਂ ਕੁਝ ਕੁ ਵੀਡੀਓ ਦੇਖੀਆਂ, ਕਿਉਂਕਿ ਅੱਜ ਕੱਲ੍ਹ ਉੱਥੇ ਵੀਡੀਓ ਵਾਲਾ ਪੱਤਰਕਾਰ ਭਾਈਚਾਰਾ ਵੀ ਸਰਗਰਮ ਹੈਗਾ, ਪਰ ਕੁਝ ਕੁ ਲੋਕ ਆ ਜਿਹੜੇ ਰਾਜਨੀਤਿਕ ਖਾਸ ਕਰਕੇ ਉਹ ਰੀਲਾਂ ਰੂਲਾਂ ਬਣਾਉਣ ਵਾਸਤੇ ਵੀ ਚਲੇ ਜਾਂਦੇ ਆ। ਲੋਕਾਂ ਨੇ ਦੋਸ਼ ਲਾਇਆ, ਉਹ ਕਹਿੰਦੇ ਵੀ ਜਿਹੜਾ ਸਾਡੇ ਤੱਕ ਸਮਾਨ ਪਹੁੰਚਾਉਂਦੇ ਆ ਨਾ, ਉਹ ਤਾਂ ਆਮ ਬੰਦਾ ਆਮ ਬੰਦੇ ਦੇ ਕੰਮ ਆ ਰਿਹਾ, ਨੇਤਾ ਜੀ ਤਾਂ ਇਕੱਲਾ ਭਲਵਾਨੀ ਗੇੜਾ ਕੱਢਣ ਹੀ ਆਉਂਦੇ ਆ। ਬਹੁਤੇ ਨੇਤਾ, ਸਾਰਿਆਂ ਦੀ ਗੱਲ ਨਹੀਂ ਮੈਂ ਕਰਦਾ, ਉਹ ਕਹਿੰਦੇ ਜੀ ਇੱਥੇ ਰੀਲਾਂ ਬਣਾ ਲਓ, Facebook ਤੇ ਲਾਈਵ ਹੋ ਜਾਓ। ਉਹ ਤਾਂ ਇਹ ਸੋਚਦੇ ਵੀ ਭਾਈ ਅਸੀਂ ਕਿਸੇ ਝੀਲ ਦੇ ਵਿੱਚ ਮਜ਼ਾ ਲੈਣ ਚੱਲੇ ਆ, ਬੁੱਲੇ ਲੁੱਟਣ ਚੱਲੇ ਆ, ਵੀ ਭਾਈ ਕਿਸ਼ਤੀ ਦੇ ਵਿੱਚ ਚਲੋ ਗੇੜਾ ਹੀ ਕੱਢ ਲੈਂਦੇ ਆ, ਨਾਲੇ ਕਹਿੰਦੇ ਜੀ ਅਸੀਂ ਲੋਕਾਂ ਦੇ ਸੇਵਕ ਕਿਵੇਂ ਆ। ਸੋ ਇਹਨੇ ਭਾਈ ਲੋਕ ਇਹਨਾਂ ਨੂੰ ਕਿਵੇਂ ਮੁੱਲ ਮੋੜਦੇ ਆ ਭਵਿੱਖ ਦੇ ਵਿੱਚ ਵੋਟਾਂ ਦਾ। ਪਰ ਅੱਜ ਗੁਰਜੀਤ ਸਿੰਘ ਔਜਲਾ ਜਿਹੜੇ ਕਿ ਸੰਸਦ ਮੈਂਬਰ ਹੈਗੇ ਨੇ ਅੰਮ੍ਰਿਤਸਰ ਤੋਂ, ਉਹਨਾਂ ਨੇ ਵਿਧਾਇਕ ਜਿਹੜੇ ਹੈਗੇ ਨੇ ਸਾਬਕਾ ਮੰਤਰੀ ਆ ਕੁਲਦੀਪ ਸਿੰਘ ਧਾਲੀਵਾਲ, ਇਹਨਾਂ ਦੇ ਪੀਏ ਮੁਖਤਿਆਰ ਸਿੰਘ ਦੇ ਉੱਤੇ ਗੰਭੀਰ ਦੋਸ਼ ਲਾਏ ਆ। ਔਜਲਾ ਦੇ ਕਹਿਣ ਦੇ ਮੁਤਾਬਕ, ਦੋਸ਼ਾਂ ਦੇ ਮੁਤਾਬਕ ਮੁਖਤਿਆਰ ਸਿੰਘ ਦੇ ਖੇਤਾਂ ਦੇ ਵੱਲ ਪਾਣੀ ਜਾਂਦਾ ਸੀਗਾ, ਰਾਵੀ ਦਾ ਪਾਣੀ ਹੈ ਜਿਹੜਾ ਉਹ ਇਧਰਲੇ ਪਾਸੇ ਨੂੰ ਆਉਂਦਾ ਸੀ, ਇਹਨੇ ਜੀਸੀਬੀ ਮਸ਼ੀਨ ਨਾਲ ਤੋੜਤਾ ਵੀ ਭਾਈ ਨਹਿਰ ਨੂੰ ਤੋੜਤਾ ਵੀ ਮੇਰੇ ਖੇਤ ਬਚ ਜਾਣ, ਤੇ 20 ਪਿੰਡ ਡੁੱਬ ਗਏ ਆ। ਸੋ ਇੱਕ ਪਾਸੇ ਲੋਕਾਂ ਦੇ ਵਿੱਚ ਸੰਕਟ ਵੀ ਹੈ, ਦੂਜੇ ਪਾਸੇ ਆਹ ਕੁਛ ਵੀ ਚੱਲੀ ਜਾਂਦਾ ਜੀ।
ਤੇ ਬਾਕੀ ਮਹਾਨ ਕੋਸ਼ ਨੂੰ ਪਾੜ ਕੇ ਕਹਿੰਦੇ ਸੁੱਟ ਦਿੱਤਾ, ਟਰਾਲੀ ਭਰ ਕੇ ਮਹਾਨ ਕੋਸ਼ ਦੀ ਇੱਕ ਟੋਏ 'ਚ ਸੁੱਟ ਗਏ ਨੇ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਇਹ ਛਾਪੀ ਹੋਈ ਹੈ ਤੇ ਉਹਦੇ 'ਚ ਫਿਰ ਪਾਣੀ ਛੱਡ ਦਿੱਤਾ ਗਿਆ।
ਤਿੰਨ ਸਾਹਿਬ, ਇੱਕ ਤਾਂ ਗੱਲ ਇਹ ਜੀ ਕਿ ਮਹਾਨ ਕੋਸ਼ ਬਹੁਤ ਵੱਡਾ ਦਸਤਾਵੇਜ਼ ਆ, ਬੜੀ ਮਹੱਤਵਪੂਰਨ ਕਿਤਾਬ ਆ।
ਬਿਲਕੁਲ
ਇਹਨੂੰ ਮੈਂ ਵੀ ਪੜ੍ਹਿਆ, ਇਹਨੂੰ ਸਾਡੇ ਬਹੁਤ ਸਾਰੇ ਸਤਿਕਾਰਯੋਗ ਹੋਰ ਪੰਜਾਬੀ ਭੈਣਾਂ ਵੀਰਾਂ ਨੇ ਵੀ ਪੜ੍ਹਿਆ, ਤੇ ਇਹ ਹਰ ਇੱਕ ਦੇ ਘਰ ਦੇ ਵਿੱਚ ਰੱਖਣ ਸਾਂਭਣ ਯੋਗ ਤੇ ਪੜ੍ਹਨ ਯੋਗ ਆ। ਕੱਲੀ ਰੱਖਣ ਯੋਗ ਨਹੀਂ ਵੀ ਲਾਇਬ੍ਰੇਰੀ ਦੇ ਵਿੱਚ ਆਪਾਂ ਅੰਗੀਠੀ ਦੇ ਉੱਤੇ ਰੱਖ ਲਈ, ਇਹਨੂੰ ਪੜ੍ਹਨ ਯੋਗ ਵੀ ਆ ਇਹ ਕੱਲੀ।
ਪੜ੍ਹਨ ਯੋਗ।
ਹਾਂ ਬਿਲਕੁਲ ਜੀ, ਪੜ੍ਹਨਾ ਚਾਹੀਦਾ। ਦੂਜੀ ਗੱਲ ਇਹ ਜੀ ਕਿ ਅਸਲ ਦੇ ਵਿੱਚ ਨਾ ਪੰਜਾਬ ਦੀ ਸਰਕਾਰ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਜ਼ਿੰਮਾ ਲਾਤਾ ਇਹਨੂੰ ਛਾਪਣ ਦਾ। ਉਹਨਾਂ ਨੇ ਪਤਾ ਲੱਗਾ ਜੀ 10,000 ਤੋਂ ਵੱਧ ਕਾਪੀ ਛਾਪ ਲਈ, ਪਰ ਇਹਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਕੀਤੀਆਂ ਜੀ।
ਉਹ ਗਲਤੀਆਂ ਦੇ ਕਰਕੇ ਜਦੋਂ ਰੌਲਾ ਪੈ ਗਿਆ ਤੇ ਇਹਨੂੰ ਹੁਕਮ ਹੋਇਆ ਵੀ ਭਾਈ ਤੁਸੀਂ ਇਹ ਕਿਤਾਬ ਆ ਜਿਹੜੀ ਡਿਸਟ੍ਰੀਬਿਊਟ ਨਹੀਂ ਕਰਨੀ, ਇਹਨੂੰ ਨਸ਼ਟ ਕੀਤਾ ਜਾਵੇ ਤੇ ਨਵੇਂ ਸਿਰੇ ਤੋਂ ਛਾਪਿਆ ਜਾਵੇ ਮਹਾਨ ਕੋਸ਼। ਜਿਹੜੇ ਇੱਥੋਂ ਦੇ ਪ੍ਰਬੰਧਕ ਜਿਨ੍ਹਾਂ ਦਾ ਜ਼ਿੰਮਾ ਸੀਗਾ, ਉਹਨਾਂ ਨੇ ਕੀ ਕੀਤਾ ਜੀ, ਜਿਵੇਂ ਕਿ ਆਮ ਤੌਰ ਦੇ ਉੱਤੇ ਆਪਾਂ ਕੋਈ ਵੀ ਚੀਜ਼ ਵਗਾਹ ਮਾਰਦੇ ਆ, ਇਹਨੂੰ ਪਾੜ ਕੇ ਟੋਏ 'ਚ ਸੁੱਟਤਾ ਤੇ ਕਿਸੇ ਨੇ ਉਹਦੀ ਵੀਡੀਓ ਬਣਾ ਲਈ ਵੀ ਭਾਈ ਇਹਦਾ ਕਿਵੇਂ ਵਰਕਾ ਵਰਕਾ ਕੀਤਾ ਪਿਆ ਤੇ ਟੋਏ ਦੇ ਵਿੱਚ ਕਿਵੇਂ ਸੁੱਟਿਆ। ਇਹਦੇ ਵਿੱਚ ਤਾਂ ਗੁਰਬਾਣੀ ਦੇ ਅਰਥ ਵੀ ਦੱਸੇ ਗਏ, ਵਿਆਖਿਆ ਵੀ ਦੱਸੀ ਗਈ ਆ। ਤੇ ਇਹ ਦੇਖੋ ਜੀ ਕਿਤਾਬਾਂ ਦਾ ਸਤਿਕਾਰ ਕਿੰਨਾ ਕੁ ਆ। ਹਾਲਾਂਕਿ ਇਹ ਕੋਈ ਧਾਰਮਿਕ ਪੁਸਤਕ ਨਹੀਂ ਆ, ਪਰ ਸਾਡੇ ਲਈ ਤਾਂ ਹਰ ਪੁਸਤਕ ਹੀ ਧਾਰਮਿਕ ਹੈ ਜਿਹੜੀ ਸਾਨੂੰ ਗਿਆਨ ਦੀ ਗੱਲ ਦਿੰਦੀ ਆ। ਅਸੀਂ ਤਾਂ ਹਰ ਪੁਸਤਕ ਦਾ ਸਤਿਕਾਰ ਕਰਦੇ ਆ। ਸੋ ਇਸ ਕਰਕੇ ਰੌਲਾ ਬਹੁਤ ਵੱਧ ਗਿਆ। ਅੱਜ ਵਿਦਿਆਰਥੀਆਂ ਨੇ ਧਰਨਾ ਵੀ ਲਾਤਾ, ਵਿਦਿਆਰਥੀਆਂ ਨੇ ਉੱਥੇ ਗੱਲ ਕਹੀ ਹੈ ਕਿ ਕਾਰਵਾਈ ਵੀ ਹੋਣੀ ਚਾਹੀਦੀ ਹੈ। ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਹੈ, ਸ਼ਾਇਦ ਮੇਰੀ ਜਾਣਕਾਰੀ ਅਧੂਰੀ ਨਾ ਹੋਵੇ, ਕਹਿੰਦੇ ਵੀ ਭਾਈ ਇਹਦੇ ਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਰਹੀ ਹੈ ਉਹਨਾਂ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਇਸ ਕਿਤਾਬ ਦੇ ਨਾਲ ਆਹ ਕੁਝ ਕੀਤਾ ਜੀ।
ਰਾਤੀ ਮੈਂ ਤੇ ਮੇਰੇ ਦੋਸਤ ਅਸੀਂ ਕੁਝ ਦਰਦਨਾਕ ਵੀਡੀਓਜ਼ ਦੇਖ ਰਹੇ ਸੀ ਹੜ੍ਹ ਦੀਆਂ, ਪਰ ਸਾਨੂੰ ਬੜੀ ਹੈਰਾਨੀ ਹੋਈ ਕਿ ਜਿਹੜੇ ਪੰਜਾਬ ਦੇ ਵਿੱਚ ਨੀਂਹ ਪੱਥਰ ਲਾਉਣ ਲਈ ਕੇਜਰੀਵਾਲ ਹੋਣੀ ਹਰਲ ਹਰਲ ਕਰਦੇ ਫਿਰਦੇ ਸੀ, ਉਹ ਕਿੱਥੇ ਗਏ?
ਇਹ ਜੀ ਲੱਭ ਨਹੀਂ ਰਹੇ, ਦੂਰਬੀਨ ਦੇ ਨਾਲ ਵੀ ਨਹੀਂ ਸਾਹਿਬ ਲੱਭ ਰਹੇ। ਮੈਂ ਤਾਂ ਕੇਜਰੀਵਾਲ ਸਾਹਿਬ ਦੇ ਬਾਰੇ ਗੱਲ ਕਹਿਣਾ ਹੁੰਦਾ ਵੀ ਇਹ ਜੇਬ ਦੇ ਵਿੱਚ ਹੀ ਕੈਂਚੀ ਰੱਖਦੇ ਹੋਣੇ ਵੀ ਜਿੱਥੇ ਵੀ ਮੌਕਾ ਮਿਲਿਆ ਆਪਾਂ ਲਾਲ ਰੰਗ ਦਾ ਫੀਤਾ ਕੱਟ ਦੇਣਾ, ਕਿਉਂਕਿ ਉਦਘਾਟਨਾਂ ਵਾਲੇ ਬੰਦੇ ਨਹੀਂ ਹੋਣੇ ਇਹ। ਪਰ ਹੁਣ ਜਦੋਂ ਪੰਜਾਬ ਦੇ ਵਿੱਚ ਸੰਕਟ ਆਇਆ ਤੇ ਦੂਰਬੀਨ ਨਾਲ ਵੀ ਨਹੀਂ ਲੱਭਦੇ। ਇਹ ਤਾਂ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਗੁਸਲਖਾਨਿਆਂ ਦਾ ਉਦਘਾਟਨ ਵੀ ਕਰ ਜਾਂਦੇ ਆ ਤੇ ਭਾਈ ਹਰ ਥਾਂ ਤੇ ਨੀਂਹ ਪੱਥਰ ਦੇ ਉੱਤੇ ਪਹਿਲੇ ਨੰਬਰ ਤੇ ਨਾਂ ਲਿਖਿਆ, ਤੇ ਹੁਣ ਕਿੱਧਰ ਗਏ ਆ? ਪੰਜਾਬ ਦੇ ਲੋਕ ਇਸ ਵੇਲੇ ਮਨੀਸ਼ ਸਿਸੋਦੀਆ ਤੇ ਕੇਜਰੀਵਾਲ ਲੱਭ ਰਹੇ ਆ, ਨਾ ਇੰਚਾਰਜ ਸਾਹਿਬ ਲੱਭਦੇ ਆ ਤੇ ਨਾ ਕੇਜਰੀਵਾਲ ਸਾਹਿਬ ਲੱਭਦੇ ਆ। ਵਿਰੋਧੀ ਪਾਰਟੀਆਂ ਨੇ ਵੀ ਇਹ ਗੱਲ ਕਹੀ ਹੈ ਵੀ ਜਨਾਬ ਹੁਣ ਕਿੱਥੇ ਫੁਰ ਰਹੋਗੇ, ਤੇ ਜਦੋਂ ਮੌਕਾ ਸੌਖਾ ਆ ਜਾਂਦਾ ਫਿਰ ਕਰਨਗੇ, ਹਮਨੇ ਪੰਜਾਬ ਕੋ ਬਚਾਨਾ ਹੈ, ਹਮ ਪੰਜਾਬ ਕੇ ਲਈ ਦਿਨ ਰਾਤ ਇੱਕ ਕਰੇਂਗੇ। ਉਹ ਕਹਿੰਦੇ ਆ ਜਾਓ ਹੁਣ ਪਜਾਮਾ ਤਾਂਹ ਨੂੰ ਟੰਗੋ ਤੇ ਪਾਣੀ 'ਚ ਵੜੋ ਜੀ।
ਉਹ ਦਿੱਲੀ ਚਲੇ ਗਏ ਜੀ?
ਮੈਂ ਤਾਂ ਸੁਣਿਆ ਜੀ ਉਹ ਚਲੇ ਗਏ ਤਾਮਿਲਨਾਡੂ ਦੇ ਵੱਲ, ਕਹਿੰਦੇ ਵੀ ਭਾਈ ਹੁਣ ਉਹਨਾਂ ਦੀ ਵਾਰੀ ਸੀਗੀ, ਜਾਂ ਹੋ ਸਕਦਾ ਵੀ ਭਾਈ ਕਿਤੇ ਹੋਰ ਵੀ ਉਰੇ ਪਰੇ ਗਏ ਹੋਣ, ਪਰ ਪੰਜਾਬ 'ਚ ਨਹੀਂ ਲੱਭਦੇ ਜੀ।
ਅੱਛਾ, ਸਾਨੂੰ ਇਹ ਦੱਸੋ ਵੀ ਹੁਣ ਘੱਗਰ ਤੇ ਨਿਗਾਹ ਰੱਖਣ ਦਾ ਹੁਕਮ ਦਿੱਤਾ ਚੀਫ ਮਿਨਿਸਟਰ ਨੇ, ਘੱਗਰ ਤੇ ਕੀ ਪ੍ਰੋਬਲਮਸ ਆ ਰਹੀਆਂ ਨੇ?
ਦੇਖੋ ਜੀ, ਸੁਖਣਾ ਝੀਲ ਦਾ ਪਾਣੀ ਅੱਜ ਛੱਡਿਆ ਗਿਆ ਖਾਸਾ, ਉਹਦੇ ਕਰਕੇ ਘੱਗਰ ਦਾ ਪਾਣੀ ਵਧਣਾ ਹੀ ਆ। ਜੇ ਘੱਗਰ ਦਾ ਪਾਣੀ ਵਧ ਜਾਂਦਾ ਫਿਰ ਭਾਈ ਪਟਿਆਲੇ ਵਾਲਾ ਹਿੱਸਾ ਨੁਕਸਾਨਿਆ ਜਾਣਾ ਹੀ ਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਭਗਵੰਤ ਮਾਨ ਹੋਰਾਂ ਨੇ ਅੱਜ ਅਧਿਕਾਰੀਆਂ ਨਾਲ, ਮੰਤਰੀਆਂ ਨਾਲ ਮੀਟਿੰਗ ਕੀਤੀ ਆ। ਇਹ ਗੱਲ ਕਹੀ ਆ ਕਿ ਅਗਲੇ 4 ਦਿਨ ਪੂਰੀ ਚੌਕਸੀ ਦੇ ਵਿੱਚ ਰਹਿਣਾ, ਘੱਗਰ ਦੇ ਵਿੱਚ ਨਿਗਾਹ ਰੱਖਣੀ, ਘੱਗਰ ਤੇ ਨਿਗਾਹ ਰੱਖਣੀ ਆ ਵੀ ਕੁਝ ਵੀ ਨੁਕਸਾਨ ਨਾ ਹੋਵੇ, ਇਹ ਪਲ ਪਲ ਦੇ ਉੱਤੇ ਜਾਣਕਾਰੀ ਦੇਣੀ ਹੈ।
ਬਿਹਾਰ 'ਚ ਕੀ ਗੱਲ ਹੋ ਗਈ? ਕਹਿੰਦੇ ਭਾਜਪਾ ਵਾਲੇ ਡਾਂਗੋ ਡਾਂਗੀ ਹੋਏ ਆ ਕਾਂਗਰਸੀਆਂ ਦੇ ਨਾਲ।
ਦੇਖੋ ਜੀ, ਬਿਹਾਰ ਦੇ ਵਿੱਚ ਨਾ ਮਸਲਾ ਬੜਾ ਵਿਗੜਿਆ ਪਿਆ ਜੀ। ਬਿਹਾਰ ਦੇ ਵਿੱਚ ਇਸ ਵੇਲੇ ਨਾ ਅੱਜ ਛਿੱਤਰੋ ਛਿੱਤਰੀ ਹੋ ਗਏ ਆ। ਉਹ ਛਿੱਤਰੋ ਛਿੱਤਰੀ ਇਸ ਕਰਕੇ ਹੋ ਗਏ ਕਿਉਂਕਿ ਇੱਥੇ ਬੀਜੇਪੀ ਵਾਲੇ ਕਹਿੰਦੇ ਵੀ ਇਹ ਤਾਂ ਤੁਸੀਂ ਗਲਤ ਕੰਮ ਕਰ ਰਹੇ ਆ, ਤੇ ਬੀਜੇਪੀ ਵਾਲੇ ਕਹਿੰਦੇ ਜੀ ਕਿ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਅਪਸ਼ਬਦ ਵਰਤੇ ਰਾਹੁਲ ਗਾਂਧੀ ਨੇ। ਇਹ ਗਏ ਸੀਗੇ ਕਾਂਗਰਸ ਦੇ ਦਫ਼ਤਰ ਦਾ ਘਿਰਾਓ ਕਰਨ ਦੇ ਲਈ ਤੇ ਉੱਥੇ ਕਾਂਗਰਸੀ ਤੇ ਭਾਜਪਾਈ ਸਮਰਥਕ ਆਪਸ ਦੇ ਵਿੱਚ ਭਿੜ ਪਏ ਆ। ਜਿਹਦੇ ਜੋ ਹੱਥ ਦੇ ਵਿੱਚ ਆਇਆ ਫਿਰ ਉਹਨੇ ਉਹਦੇ ਨਾਲ ਨਿਸ਼ਾਨੇ ਲਾਏ ਆ।
ਤੇ ਬਾਕੀ ਰਾਜਪਾਲ, ਗਵਰਨਰ ਆ ਜਿਹੜੇ ਪੰਜਾਬ ਦੇ, ਉਹ ਦਿੱਲੀ ਗਏ ਹੋਏ ਆ ਅਮਿਤ ਸ਼ਾਹ ਨੂੰ ਮਿਲਣ।
ਬਿਲਕੁਲ ਜੀ ਬਿਲਕੁਲ, ਅੱਜ ਅਮਿਤ ਸ਼ਾਹ ਨੂੰ, ਭਾਰਤ ਦੇ ਗ੍ਰਹਿ ਮੰਤਰੀ ਨੂੰ, ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਮਿਲੇ ਆ। ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਪੰਜਾਬ ਦੇ ਵਿੱਚ ਹੜ੍ਹ ਵਾਲੀ ਸਥਿਤੀ ਬਾਰੇ ਦੱਸਿਆ। ਅਗਲੀ ਗੱਲ ਇਹ ਮਹੱਤਵਪੂਰਨ ਕਹੀ ਇਹਨਾਂ ਨੇ, ਉਹ ਕਹਿੰਦੇ ਜੀ ਕਿ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਚੰਡੀਗੜ੍ਹ ਨਗਰ ਨਿਗਮ ਨੂੰ ਤੁਸੀਂ ਕਈ ਸੌ ਕਰੋੜ ਰੁਪਈਆ ਜਾਰੀ ਕੀਤਾ। ਸੋ ਪੰਜਾਬ ਦੇ, ਚੰਡੀਗੜ੍ਹ ਦੇ, ਬਾਕੀ ਵੱਖ-ਵੱਖ ਥਾਵਾਂ ਦੇ ਕਹਿੰਦੇ ਵੀ ਰਾਜਨੀਤਿਕ ਹਾਲਾਤ ਦੇ ਉੱਤੇ ਚਰਚਾ ਹੋਈ ਹੈ ਜੀ।
ਅੱਛਾ ਟਹਿਣਾ ਜੀ, ਇੱਕ ਗੱਲ ਜ਼ਰੂਰ ਦੱਸਿਓ ਬਈ ਹੁਣ ਜਿਹੜੇ ਪੰਜਾਬ ਤੋਂ ਬਾਹਰ ਅਸੀਂ ਪੰਜਾਬੀ ਬੈਠੇ ਹਾਂ, ਤਰਲੋ ਮੱਛੀ ਹੋ ਰਹੇ ਹਾਂ ਮਦਦ ਭੇਜਣ ਲਈ, ਕੋਈ ਬਾਹਰਲੇ ਮੁਲਕਾਂ 'ਚੋਂ ਮਦਦ ਆਈ? ਕਹਿੰਦੇ ਕੇਂਦਰ ਦੀ ਸਰਕਾਰ ਬਾਹਰਲੇ ਮੁਲਕਾਂ ਦੇ ਲੋਕਾਂ ਨੂੰ ਪੈਸੇ ਨਹੀਂ ਭੇਜਣ ਦਿੰਦੀ, ਅਮਦਾਦ ਨਹੀਂ ਭੇਜਣ ਦਿੰਦੀ ਉੱਥੇ। ਸਟੋਰੀ ਕੀ ਹੈ ਸਾਰੀ, ਇਹ ਕਹਾਣੀ ਕੀ ਹੈ?
ਦੇਖੋ ਤਿੰਨ ਸਾਹਿਬ, ਗੱਲ ਇਹ ਜੀ ਕਿ ਬਾਹਰਲੇ ਜਿਹੜੇ ਦੇਸ਼ਾਂ ਦੇ ਵਿੱਚ ਪੰਜਾਬੀ ਵਸਦੇ ਆ, ਉਹਦੇ ਕਰਕੇ ਹੀ ਪੰਜਾਬੀ ਬਚੇ ਆ। ਇਹ ਜਿਹੜੇ ਇਸ ਵੇਲੇ ਛੱਤਾਂ ਦੇ ਉੱਤੇ ਪੰਜਾਬੀ ਬੈਠੇ ਆ, ਇਹ ਜੇ NRI ਭੈਣਾਂ ਵੀਰ ਨਾ ਹੋਣ ਤਾਂ ਹੁਣ ਇਹ ਸਰਕਾਰ ਕਰਕੇ ਨਹੀਂ ਬਚੇ, ਇਹ ਸਿਆਸੀ ਲੋਕਾਂ ਦੇ ਕਰਕੇ ਨਹੀਂ। ਇਹ ਸਰਕਾਰ, ਸਿਆਸੀ ਲੋਕ ਤਾਂ ਬਾਅਦ ਦੇ ਵਿੱਚ ਆਉਂਦੇ, ਪਹਿਲਾਂ ਪੰਜਾਬੀ ਨੇ ਪੰਜਾਬੀ ਦੀ ਬਾਂਹ ਫੜੀ ਆ ਤੇ ਲੋਕ ਮਦਦ ਭੇਜ ਵੀ ਰਹੇ ਆ ਲੋਕ। ਹਾਂ, ਮੈਨੂੰ ਇਹ ਨਹੀਂ ਪਤਾ ਵੀ ਭਾਈ ਕਿੰਨੀ ਰਕਮ ਦੇ ਉੱਤੇ ਕੋਈ ਨਿਯਮਾਂ ਦੇ ਮੁਤਾਬਕ ਕੋਈ ਦਿੱਕਤ ਆਉਂਦੀ ਹੋਵੇ, ਪਰ ਪੰਜਾਬ ਦੇ ਵਿੱਚ ਪੈਸਾ ਆ ਰਿਹਾ ਬਹੁਤ। ਮੈਨੂੰ ਦੱਸਦਾ ਕਿ ਮੈਨੂੰ 5-6 ਭੈਣਾਂ ਵੀਰਾਂ ਨੇ ਤਾਂ ਮੈਨੂੰ ਫੋਨ ਕੀਤਾ ਵੀ ਭਾਈ ਅਸੀਂ ਮਦਦ ਕਰਨੀ ਚਾਹੁੰਦੇ, ਤੁਸੀਂ ਜਾ ਕੇ ਪਹੁੰਚਾਓਗੇ? ਮੈਂ ਉਹਨਾਂ ਨੂੰ ਇੱਕੋ ਬੇਨਤੀ ਕਰਦਾ ਹੁੰਦਾ ਜੀ ਕਿ ਤੁਸੀਂ ਜਿਹੜਾ ਵੀ ਤੁਹਾਡਾ ਕੋਈ ਰਿਸ਼ਤੇਦਾਰ ਆ, ਸਕਾ ਸੰਬੰਧੀ ਆ, ਜਿਹਦੇ ਤੇ ਅੰਨ੍ਹਾ ਯਕੀਨ ਆ, ਤੁਸੀਂ ਉਹਦੇ ਰਾਹੀਂ ਭੇਜੋ ਕਿਰਪਾ ਕਰਕੇ ਵੀਰ ਬਣੇ।
ਉਹਨੂੰ ਭੇਜ ਦਿਓ।
ਉਹਦਾ ਕਾਰਨ ਇਹ ਜੀ ਕਿ ਐਵੇਂ ਮਨ ਦੇ ਵਿੱਚ ਕਿਸੇ ਕਿਸਮ ਦਾ ਧੁੜਕੂ ਹੋਵੇ ਤੇ ਮੈਂ ਉਸ ਭਾਰ ਦੇ ਥੱਲੇ ਰਵਾਂ, ਇਹ ਮੈਨੂੰ ਵੀ ਨਹੀਂ ਚੰਗਾ ਲੱਗਣਾ, ਸ਼ਾਇਦ ਤੁਹਾਨੂੰ ਵੀ ਨਾ ਲੱਗੇ। ਮਤਲਬ ਇਹ ਜੀ ਕਿ ਲੋਕ ਤਾਂ ਆਹਮੋ ਕਹਿੰਦੇ ਆ ਵੀ ਭਾਈ ਦੱਸੋ ਸਹੀ ਉੱਥੇ ਕੀ ਚਾਹੀਦਾ। ਪਰ ਮੇਰੀ ਬੇਨਤੀ ਆ ਸਾਡੇ NRI ਭੈਣਾਂ ਵੀਰਾਂ ਨੂੰ ਵੀ ਅਸਲ ਜੰਗ ਤਾਂ 10 ਦਿਨਾਂ ਬਾਅਦ ਸ਼ੁਰੂ ਹੋਣੀ ਆ। ਅੱਜ ਤਾਂ ਉੱਥੋਂ ਪਾਣੀ ਦੇ ਵਿੱਚੋਂ ਕੱਢ ਕੇ ਸੁੱਕੀ ਥਾਂ ਤੇ ਲਿਆਂਦੇ ਆਪਾਂ ਉੱਥੇ। ਅੱਜ ਆਪਾਂ ਨੂੰ ਚਾਰੇ ਦੀ ਲੋੜ ਆ ਤੇ ਅੱਜ ਰਾਸ਼ਨ ਦੀ ਲੋੜ ਆ, ਅੱਜ ਤਿੰਨ ਚੀਜ਼ਾਂ ਦੀ ਲੋੜ ਆ। ਜਦੋਂ ਪਾਣੀ ਸੁੱਕ ਗਿਆ ਉਦੋਂ ਖੇਤਾਂ ਦੇ ਵਿੱਚੋਂ ਰੇਤ ਚੱਕਣ ਦੀ ਲੋੜ ਆ। ਜਿਹੜੇ ਲੋਕ ਖੇਤੀਬਾੜੀ ਮਰਨ ਦੇ ਕਰਕੇ, ਖੇਤ ਖਤਮ ਹੋਣ ਦੇ ਕਰਕੇ ਨੁਕਸਾਨੇ ਗਏ ਆ, ਉਹਨਾਂ ਦੀ ਬਾਂਹ ਫੜਨ ਦੀ ਲੋੜ ਆ। ਜਿਨ੍ਹਾਂ ਦੇ ਘਰ ਡਿੱਗ ਪਏ ਉਹ ਘਰ ਬਣਾ ਕੇ ਦੇਣ ਦੀ ਲੋੜ ਆ। ਜਿਨ੍ਹਾਂ ਦੇ ਪਸ਼ੂ ਮਰ ਗਏ ਪਸ਼ੂ ਲੈ ਕੇ ਦੇਣ ਦੀ ਲੋੜ ਆ। ਜਿਨ੍ਹਾਂ ਦੀਆਂ ਨੀਆਂ ਦੇ ਵਿੱਚ ਮਹੀਨਾ ਮਹੀਨਾ ਪਾਣੀ ਖੜਾ ਰਹਿਣਾ, ਉਹ ਡਿੱਗਣੇ ਹੀ ਘਰ, ਉਹ ਭਰਪਾਈ ਕਰਨ ਦੀ ਲੋੜ ਆ। ਇਹ ਤਾਂ ਹਾਲੇ ਜੰਗ ਸ਼ੁਰੂ ਹੋਣੀ ਹੈ ਜੀ।
ਹੂੰ ਹੂੰ ਅੱਛਾ, 4900 ਕਰੋੜ ਦਾ ਘਪਲਾ ਕਰਕੇ ਕੋਈ ਬੰਦਾ ਭੱਜ ਗਿਆ ਸੀ, ਭਗੌੜਾ ਹੋ ਗਿਆ ਸੀ, ਫੜਿਆ ਗਿਆ ਹੁਣ?
ਹਾਂ ਬਿਲਕੁਲ ਜੀ, ਫੜ ਲਿਆ ਜੀ। ਇਹ ਹੈਗਾ ਜੀ ਪਰਲਜ਼ ਐਗਰੋਟੈਕ ਕਾਰਪੋਰੇਸ਼ਨ ਲਿਮਟਿਡ ਦਾ ਡਾਇਰੈਕਟਰ ਗੁਰਜੰਟ ਸਿੰਘ ਗਿੱਲ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨੂੰ ਮੋਹਾਲੀ ਤੋਂ ਗ੍ਰਿਫਤਾਰ ਕੀਤਾ ਗਿਆ। ਇਹਨੇ ਇੱਕ ਕੰਪਨੀ 2011 ਦੇ ਵਿੱਚ ਰਾਜਸਥਾਨ ਦੇ ਵਿੱਚ ਰਜਿਸਟਰਡ ਕੀਤੀ ਸੀ। 49,000 ਕਰੋੜ ਰੁਪਏ ਦਾ ਘਪਲੇ ਦਾ ਦੋਸ਼ ਹੈ ਇਹਦੇ ਉੱਤੇ। 10 ਸੂਬਿਆਂ ਦੇ ਵਿੱਚੋਂ ਕਹਿੰਦੇ ਨੇ ਠੱਗੀ ਮਾਰੀ ਹੈ ਤੇ ਹੁਣ ਇਹਨੂੰ ਗ੍ਰਿਫਤਾਰ ਕੀਤਾ ਗਿਆ ਜੀ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ, ਭਵਿੱਖ 'ਚ ਮੀਂਹ ਪੈਣ ਵਾਲਾ? ਕਹਿੰਦੇ ਕੱਲ੍ਹ ਮੀਂਹ ਨਹੀਂ ਪਿਆ, ਬਚਤ ਹੋ ਗਈ।
ਅੱਜ ਵੀ ਬਹੁਤ ਘੱਟ ਪਿਆ ਜੀ। ਕੁਝ ਕੁ ਥਾਵਾਂ ਦੇ ਉੱਤੇ ਮੈਨੂੰ ਦੋਸਤਾਂ ਦੇ ਫੋਨ ਆਏ ਆ ਵੀ ਇੱਥੇ ਅੱਧਾ ਘੰਟਾ ਪਿਆ, ਪਰ ਅੱਜ ਪੂਰੇ ਪੰਜਾਬ ਦੇ ਵਿੱਚ ਨਹੀਂ ਮੀਂਹ ਪਿਆ। 90% ਪੰਜਾਬ ਦੇ ਵਿੱਚ ਅੱਜ ਮੀਂਹ ਨਹੀਂ ਪਿਆ। ਗਰਮੀ ਸੀ, ਧੁੱਪ ਸੀ, ਕੱਲ੍ਹ ਵੀ ਮੌਸਮ ਠੀਕ ਸੀਗਾ, ਪਰ ਆਉਂਦੇ 48 ਘੰਟਿਆਂ ਦੇ ਵਿੱਚ ਮੀਂਹ ਕਾਫੀ ਪੈਣ ਦੀ ਸੰਭਾਵਨਾ ਜੀ।
ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਮਿਹਰਬਾਨੀ ਜੀ, ਬਹੁਤ ਧੰਨਵਾਦ।